ਕੀ ਹਾਲ ਹੈ ਕਿਸਾਨ ਵੀਰੋ? ਸੋ ਅੱਜ ਦਿਨ ਐਤਵਾਰ, ਟਰੈਕਟਰ ਮੰਡੀ ਹੈ ਮਲੋਟ ਤੇ ਤਰੀਕ ਹੈਗੀ ਆ ਜੀ ਅੱਜ ਉੱਨੀ, ਤੇ ਆਪਾਂ ਤੁਹਾਨੂੰ ਦੱਸਾਂਗੇ ਟਰੈਕਟਰਾਂ ਦਾ ਰੇਟ। ਤੇ ਆਓ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸੋ ਇਹ ਖੜਾ ਜੀ ਅੱਜ ਦਾ ਟਰੈਕਟਰ ਪਹਿਲਾ, ਸਵਰਾਜ ਅੱਠ ਸੌ ਪਚਵੰਜਾ, ਮਾਡਲ ਦੋ ਹਜ਼ਾਰ ਚਾਰ, ਕੀਮਤ ਦੋ ਲੱਖ ਸੱਤਰ ਹਜ਼ਾਰ ਰੁਪਈਆ। ਟਰੈਕਟਰ ਦੇ ਅਗਲੇ ਟਾਇਰ ਹੈਗੇ ਆ ਜੀ ਪਚਾਸੀ ਤੋਂ ਨੱਬੇ ਪੈਸੇ, ਪਿਛਲੇ ਹੈਗੇ ਚਾਲੀ ਪੰਤਾਲੀ ਪੈਸੇ। ਸੋ ਇਹਦੇ ਨਾਲ ਖੜਾ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਟਰੈਕਟਰ ਦੀ। ਰੰਗ ਪੇਂਟ ਦਾ ਟਰੈਕਟਰ ਬਹੁਤ ਸਾਫ ਸੁਥਰਾ, ਪਿਛਲੇ ਟਾਇਰ ਹੈਗੇ ਜੀ ਅੱਸੀ ਤੋਂ ਪਚਾਸੀ ਪੈਸੇ। ਤੇ ਇਹਦੇ ਨਾਲ ਆ ਗਿਆ ਜੀ ਫਾਰ ਫੋਰਡ ਛੱਤੀ ਸੌ, ਮਾਡਲ ਹੈਗਾ ਜੀ ਇਕਾਨਵੇਂ, ਕੀਮਤ ਹੈਗੀ ਹੈ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਅੱਗੇ ਖੜਾ ਜੀ ਸੋਨਾਲੀਕਾ ਡੀ I ਪੰਜਾਹ, ਇੱਕੀ ਮਾਡਲ, ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ ਦਾ। ਅਗਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ ਹੈਗੇ ਜੀ ਪਝੱਤਰ ਤੋਂ ਅੱਸੀ ਪੈਸੇ। ਇਹਦੇ ਨਾਲ ਖੜਾ ਜੀ ਨਿਊ ਹਾਲੈਂਡ ਪਲੱਸ ਛੱਤੀ ਸੌ ਦੋ, ਸਤਾਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਕੀਮਤ। ਟਰੈਕਟਰ ਦੇ ਚਾਰੋਂ ਹੀ ਟਾਇਰ ਪਚਾਸੀ ਤੋਂ ਨੱਬੇ ਪੈਸੇ, ਬਿਲਕੁਲ ਸ਼ੋਰੂਮ ਕੰਡੀਸ਼ਨ। ਅੱਗੇ ਖੜਾ ਹੈ ਜੀ ਸੋਨਾਲੀਕਾ ਸੱਠ ਐਮ ਐਨ ਮਿਨੀ ਸੱਠ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਸੱਠ ਹਜ਼ਾਰ ਰੁਪਏ ਕੀਮਤ, ਨੰਬਰ ਪੰਜਾਬ, ਚਾਰੋਂ ਟਾਇਰ ਹੈਗੇ ਆ ਜੀ ਸੱਤਰ ਪੈਸੇ। ਅੱਗੇ ਆ ਗਈ ਆਇਸ਼ਰ ਤਿੰਨ ਸੌ ਅਠਾਹਠ, ਦੋ ਹਜ਼ਾਰ ਬਾਈ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਕੀਮਤ ਹੈ ਟਰੈਕਟਰ ਦੀ। ਰੰਗ ਪੇਂਟ ਦਾ ਬਿਲਕੁਲ ਓਰੀਜਨਲ। ਇਹਦੇ ਨਾਲ ਖੜਾ ਜੀ ਡੀ I ਪੰਜਾਹ, ਬਾਈ ਮਾਡਲ, ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਕੀਮਤ, ਨੰਬਰ ਪੰਜਾਬ, ਕੰਡੀਸ਼ਨ ਬਿਲਕੁਲ ਓਕੇ ਆ, ਟਾਇਰ ਹੈਗੇ ਆ ਜੀ ਪਝੱਤਰ ਤੋਂ ਅੱਸੀ ਪੈਸੇ। ਇਹਦੇ ਨਾਲ ਖੜਾ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ ਦਾ। ਸੋ ਇਹਨਾਂ ਬਾਈਆਂ ਦਾ ਨੰਬਰ ਡਿਸਪਲੇ ਤੇ ਦੇ ਦਾਂਗੇ, ਤੁਸੀਂ ਹੋਰ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਫੋਨ ਕਰ ਸਕਦੇ ਹੋ ਜੀ। ਇੱਧਰ ਨਾਲ ਹੀ ਖੜਾ ਜੀ ਸੋਨਾਲੀਕਾ ਸੱਤ ਸੌ ਚਾਲੀ, ਮਾਡਲ ਦੋ ਹਜ਼ਾਰ ਤਿੰਨ, ਕੀਮਤ ਇੱਕ ਲੱਖ ਸੱਠ ਹਜ਼ਾਰ ਰੁਪਈਆ। ਅੱਗੇ ਖੜਾ ਜੀ ਏਸ ਪੰਜ ਸੌ ਪੰਜਾਹ, ਟਰੈਕਟਰ ਦਾ ਮਾਡਲ ਹੈ ਜੀ ਦੋ ਹਜ਼ਾਰ ਬਾਰਾਂ ਤੇ ਕੀਮਤ ਤਿੰਨ ਲੱਖ ਰੁਪਈਆ। ਅਗਲੇ ਟਾਇਰ ਟਰੈਕਟਰ ਦੇ ਹੈਗੇ ਜੀ ਸੱਠ ਪੈਂਹਠ ਪੈਸੇ, ਪਿਛਲੇ ਟਾਇਰ ਨਵੇਂ ਆ। ਅੱਗੇ ਖੜਾ ਜੀ ਸੋਨਾਲੀਕਾ ਸੱਤ ਸੌ ਤੀਹ, ਦੋ ਹਜ਼ਾਰ ਤਿੰਨ ਮਾਡਲ, ਕੀਮਤ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਸੋ ਤਿੰਨ ਸਿਲੰਡਰ ਇੰਜਨ ਦੇ ਵਿੱਚ ਆਈ ਟਰੈਕਟਰ, ਪਿਛਲੇ ਟਾਇਰ ਹੈਗੇ ਜੀ ਸੱਤਰ ਪਝੱਤਰ ਪੈਸੇ। ਅੱਗੇ ਖੜਾ ਜੀ ਮੈਸੀ ਦੋ ਸੌ ਇਕਤਾਲੀ ਪਲੈਨਟਰੀ ਪਲੱਸ ਦੇ ਵਿੱਚ। ਸੋ ਟਰੈਕਟਰ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਅਠਾਰਾਂ, ਕੀਮਤ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਾਇਰ ਹੈਗੇ ਆ ਜੀ ਟਰੈਕਟਰ ਦੇ, ਪਿਛਲੇ ਟਾਇਰ ਹੋਣਗੇ ਸੱਤਰ ਪਝੱਤਰ ਪੈਸੇ, ਅਗਲੇ ਹੈਗੇ ਆ ਜੀ ਪੰਜਾਹ ਕੁ ਪੈਸੇ। ਇੱਧਰ ਨਾਲ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ, ਮਾਡਲ ਉੱਨੀ ਸੌ ਇਕਾਨਵੇਂ, ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਅੱਧੇ ਕੁ। ਇੱਧਰ ਨਾਲ ਅੱਗੇ ਖੜਾ ਜੀ ਮੈਸੀ ਬਹੱਤਰ ਪੰਜਾਹ, ਗਿਆਰਾਂ ਮਾਡਲ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ ਦਾ। ਅਗਲੇ ਟਾਇਰ ਹੈਗੇ ਜੀ ਨੱਬੇ ਪੈਸੇ, ਪਿਛਲੇ ਅੱਸੀ ਤੋਂ ਪਚਾਸੀ ਪੈਸੇ। ਸਿਸਟਮ ਵਗੈਰਾ ਲੱਗਿਆ ਹੋਇਆ ਟਰੈਕਟਰ ਤੇ। ਅੱਗੇ ਆ ਗਿਆ ਜੀ ਉਨਾਹਠ ਗਿਆਰਾਂ, ਨੜਿਨਵੇਂ ਮਾਡਲ, ਦੋ ਲੱਖ ਦਸ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ ਦਾ। ਸੋ ਇਸ ਟਰੈਕਟਰ ਦੀ ਬਹੁਤ ਡਿਮਾਂਡ ਸੀ ਕਿਸਾਨ ਵੀਰਾਂ ਲਈ ਤੇ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਵਧੀਆ ਹੈ। ਅੱਗੇ ਨਾਲ ਖੜਾ ਜੀ ਡੀ I ਪਝੱਤਰ ਸੋਨਾਲੀਕਾ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਕੀਮਤ ਹੈ ਟਰੈਕਟਰ ਦੀ। ਪਿਛਲੇ ਟਾਇਰ ਟਰੈਕਟਰ ਦੇ ਚੌਦਾਂ ਦੇ ਪਾਏ ਹੋਏ ਆ, ਬਾਕੀ ਟਰੈਕਟਰ ਨੂੰ ਟਾਇਰ ਸ਼ਾਇਦ ਸੋਲਾਂ ਦੇ ਆਉਂਦੇ ਆ। ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ, ਟਰੈਕਟਰ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ, ਕੀਮਤ ਦੋ ਲੱਖ ਸੱਠ ਹਜ਼ਾਰ ਰੁਪਈਆ, ਨੰਬਰ ਆਰ ਜੇ। ਇਹਦੇ ਨਾਲ ਖੜਾ ਜੀ ਫੋਰਡ ਛੱਤੀ ਸੌ, ਟਰੈਕਟਰ ਦੇ ਪਿਛਲੇ ਟਾਇਰ ਹੈਗੇ ਆ ਜੀ ਨਵੇਂ ਹੀ ਆ ਬਿਲਕੁਲ ਤੇ ਅਗਲੇ ਹੈਗੇ ਆ ਜੀ ਪੈਂਤੀ ਕੁ ਪੈਸੇ। ਚੁਰਾਨਵੇਂ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਈਆ ਕੀਮਤ ਹੈ ਟਰੈਕਟਰ ਦੀ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ। ਤੇ ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ, ਮਾਡਲ ਹੈਗਾ ਜੀ ਦੋ ਹਜ਼ਾਰ ਦਸ, ਕੀਮਤ ਦੋ ਲੱਖ ਵੀਹ ਹਜ਼ਾਰ ਰੁਪਈਆ। ਟਰੈਕਟਰ ਰੰਗ ਪੇਂਟ ਦਾ ਪੂਰਾ ਸਾਫ਼ ਆ। ਬਾਕੀ ਸਾਰੇ ਡੀਲਰ ਵੀਰਾਂ ਦਾ ਨੰਬਰ ਤੁਹਾਨੂੰ ਜਿਹੜਾ ਹੈ ਡਿਸਪਲੇ ਤੇ ਵੀ ਦੇ ਦਾਂਗੇ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੋਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਖੜਾ ਜੀ ਮਾਡਲ ਦੋ ਹਜ਼ਾਰ ਤੇਰਾਂ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਕੀਮਤ, ਮਹਿੰਦਰਾ ਪੰਜ ਸੌ ਪਝੱਤਰ, ਅਗਲੇ ਟਾਇਰ ਨਵੇਂ, ਪਿਛਲੇ ਚਾਲੀ ਪੰਤਾਲੀ ਪੈਸੇ। ਅੱਗੇ ਖੜਾ ਆਇਸ਼ਰ ਦੋ ਸੌ ਇਕਤਾਲੀ, ਪਿਛਲੇ ਟਾਇਰ ਟਾਇਰ ਸੌਰੀ ਚਾਰੋਂ ਹੀ ਨੱਬੇ ਪੈਸੇ, ਮਾਡਲ ਉੱਨੀ, ਰੇਟ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਇਹਦੇ ਨਾਲ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ, ਮਾਡਲ ਦੋ ਹਜ਼ਾਰ ਛੇ, ਕੀਮਤ ਦੋ ਲੱਖ ਤੇ ਦਸ ਹਜ਼ਾਰ ਰੁਪਈਆ। ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ ਪੰਜ ਸੌ ਪਝੱਤਰ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਸੋ ਨੰਬਰ ਇਹਨਾਂ ਬਾਈਆਂ ਦਾ ਤੁਹਾਨੂੰ ਦੇ ਦਾਂਗੇ ਜੀ, ਹੋਰ ਜ਼ਿਆਦਾ ਜਾਣਕਾਰੀ ਲਈ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਇਹਦੇ ਨਾਲ ਹੀ ਆ ਗਿਆ ਜੀ ਸੋਨਾਲੀਕਾ ਸੱਠ, ਮਾਡਲ ਹੈਗਾ ਇਹ ਟਰੈਕਟਰ ਦੋ ਹਜ਼ਾਰ ਇੱਕ, ਕੀਮਤ ਦੋ ਲੱਖ ਵੀਹ ਹਜ਼ਾਰ ਰੁਪਈਆ, ਨੰਬਰ ਪੰਜਾਬ। ਟਰੈਕਟਰ ਦੇ ਚਾਰੋਂ ਟਾਇਰਾਂ ਦੀ ਗੱਲ ਕਰੀਏ ਤਾਂ ਹੈਗੇ ਆ ਜੀ ਪੰਜਾਹ ਤੋਂ ਪਚਵੰਜਾ ਪੈਸੇ। ਅੱਗੇ ਖੜਾ ਹੈ ਜੀ ਪ੍ਰੀਤ ਪੰਤਾਲੀ ਉਣੰਜਾ, ਪਿਛਲੇ ਟਾਇਰ ਨਵੇਂ, ਅਗਲੇ ਸੱਠ ਸੱਤਰ ਪੈਸੇ। ਟਰੈਕਟਰ ਰੰਗ ਪੇਂਟ ਦਾ ਬਹੁਤ ਹੀ ਸੋਹਣਾ ਹੈ, ਸਾਫ ਸੁਥਰਾ ਟਰੈਕਟਰ। ਸੋ ਇਹਦੇ ਨਾਲ ਖੜੇ ਮਹਿੰਦਰਾ ਚਾਰ ਸੌ ਪਝੱਤਰ, ਮਾਡਲ ਸਤਾਨਵੇਂ, ਕੀਮਤ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਅਗਲੇ ਟਾਇਰ ਨਵੇਂ ਆ, ਪਿਛਲੇ ਪਚਵੰਜਾ ਸੱਠ ਪੈਸੇ। ਅੱਗੇ ਖੜਾ ਹੈ ਜੀ ਮਹਿੰਦਰਾ ਚਾਰ ਸੌ ਪਝੱਤਰ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਕੀਮਤ। ਇਹਦੇ ਨਾਲ ਆ ਗਿਆ ਜੀ ਫਾਰਮ ਟਰੈਕ ਸੱਠ, ਪਿਛਲੇ ਟਾਇਰ ਟਰੈਕਟਰ ਦੇ ਨਵੇਂ ਆ, ਅਗਲੇ ਹੈਗੇ ਆ ਜੀ ਪੰਤਾਲੀ ਪੰਜਾਹ ਪੈਸੇ। ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਕੀਮਤ ਹੈ ਟਰੈਕਟਰ ਦੀ। ਟਰੈਕਟਰ ਬਹੁਤ ਹੀ ਸੋਹਣਾ ਹੈ। ਇਹਦੇ ਨਾਲ ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ, ਨੰਬਰ ਐਚ ਆਰ ਨੜਿਨਵੇਂ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ ਦਾ। ਇਹਦੇ ਨਾਲ ਆ ਗਿਆ ਜੀ M M super D I ਸੱਠ, ਦੋ ਹਜ਼ਾਰ ਪੰਦਰਾਂ ਮਾਡਲ, ਸਾਢੇ ਚਾਰ ਲੱਖ ਰੁਪਈਆ ਕੀਮਤ। ਅਗਲੇ ਟਾਇਰ ਸੱਤ ਪੰਜਾਹ ਦੇ ਤੇ ਟਾਇਰ ਚਾਰੇ ਜੇਕਰ ਗੱਲ ਕਰੀਏ ਤਾਂ ਹੈਗੇ ਆ ਜੀ ਪਝੱਤਰ ਅੱਸੀ ਪੈਸੇ। ਅੱਗੇ ਖੜਾ ਹੈ ਜੀ ਡੀ I ਸੱਤ ਸੌ ਪੰਤਾਲੀ, ਦੋ ਹਜ਼ਾਰ ਸਤਾਰਾਂ ਮਾਡਲ, ਸਾਢੇ ਚਾਰ ਲੱਖ ਰੁਪਈਆ ਕੀਮਤ ਆ। ਚੌਦਾਂ ਦੇ ਟਾਇਰਾਂ ਦੇ ਵਿੱਚ ਹੈਗਾ ਜੀ ਟਰੈਕਟਰ, ਵੱਡੇ ਐਕਸਲ, ਤੇਲ ਬ੍ਰੇਕ, ਡਬਲ ਡਿਸਟ੍ਰੀਬਿਊਟਰ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਇਹਦੇ ਨਾਲ ਖੜਾ ਜੀ ਸੋਨਾਲੀਕਾ ਐਮ ਐਮ ਸੁਪਰ, ਤੇਰਾਂ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਮੁੱਲ। ਪਿਛਲੇ ਟਾਇਰ ਟਰੈਕਟਰ ਦੇ ਹੈਗੇ ਜੀ ਪਚਾਸੀ ਨੱਬੇ ਪੈਸੇ, ਅਗਲੇ ਹੋਣਗੇ ਸੱਤਰ ਕੁ ਪੈਸੇ, ਡਬਲ ਕਲੱਚ। ਅੱਗੇ ਖੜਾ ਸੋਨਾਲੀਕਾ ਸੱਤ ਸੌ ਪੰਤਾਲੀ, ਮਾਡਲ ਦੋ ਹਜ਼ਾਰ ਚੌਦਾਂ, ਕੀਮਤ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ। ਟਰੈਕਟਰ ਦੇ ਅਗਲੇ ਟਾਇਰ ਨਵੇਂ ਆ, ਪਿਛਲੇ ਸੱਤਰ ਪਝੱਤਰ ਪੈਸੇ। ਇਹਦੇ ਨਾਲ ਆ ਗਏ ਸਵਰਾਜ ਸੱਤ ਸੌ ਚੌਵੀ, ਟਰੈਕਟਰ ਦੇ ਪਿਛਲੇ ਟਾਇਰ ਪਚਾਨਵੇਂ ਨੱਬੇ ਪਚਾਨਵੇਂ ਪੈਸੇ, ਅਗਲੇ ਹੈਗੇ ਆ ਜੀ ਪੈਂਹਠ ਤੋਂ ਸੱਤਰ ਪੈਸੇ। ਮਾਡਲ ਟਰੈਕਟਰ ਦਾ ਹੈਗਾ ਦੋ ਹਜ਼ਾਰ ਬਾਰਾਂ ਤੇ ਇਹਦੀ ਜੋ ਕੀਮਤ ਆ ਉਹ ਹੈਗੀ ਆ ਜੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ। ਇੱਧਰ ਖੜਾ ਜੀ ਅਰਜਨ ਪੰਜ ਸੌ ਪਚਵੰਜਾ, ਆਰ ਜੇ ਨੰਬਰ, ਮਾਡਲ ਦੋ ਹਜ਼ਾਰ ਚੌਦਾਂ, ਕੀਮਤ ਚਾਰ ਲੱਖ ਪੱਚੀ ਹਜ਼ਾਰ ਰੁਪਈਆ। ਟਰੈਕਟਰ ਦੇ ਟਾਇਰ ਹੈਗੇ ਆ ਜੀ ਪਝੱਤਰ ਤੋਂ ਅੱਸੀ ਪੈਸੇ, ਓਰੀਜਨਲ ਕੰਡੀਸ਼ਨ ਦੇ ਵਿੱਚ ਆ।
ਇਹਦੇ ਨਾਲ ਆ ਗਈ ਏਸ ਚਾਰ ਸੌ ਪੰਜਾਹ, ਨੰਬਰ ਪੰਜਾਬ, ਮਾਡਲ ਦੋ ਹਜ਼ਾਰ ਨੌਂ, ਕੀਮਤ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਅਗਲੇ ਟਾਇਰ ਟਰੈਕਟਰ ਦੇ ਹੈਗੇ ਪਚਾਸੀ ਨੱਬੇ ਪੈਸੇ, ਪਿਛਲੇ ਟਾਇਰ ਆ ਸੁੱਕੇ ਹੋਏ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਹੈਗੇ ਆ ਜੀ ਇਸ ਟਾਈਮ ਚਾਲੀ ਪੰਤਾਲੀ ਪੈਸੇ। ਇਹਦੇ ਨਾਲ ਖੜਾ ਮਹਿੰਦਰਾ ਚਾਰ ਸੌ ਪਝੱਤਰ, ਮਾਡਲ ਦੋ ਹਜ਼ਾਰ ਨੌਂ, ਰੇਟ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਟਾਇਰ ਪੈਂਹਠ ਸੱਤਰ ਪੈਸੇ, ਅਗਲੇ ਟਾਇਰ ਥੋੜ੍ਹੇ ਜ਼ਿਆਦੇ ਆ। ਇਹਦੇ ਨਾਲ ਖੜਾ ਸਵਰਾਜ ਸੱਤ ਸੌ ਚੁਤਾਲੀ, ਮਾਡਲ ਦੋ ਹਜ਼ਾਰ ਅਠਾਰਾਂ, ਕੀਮਤ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ। ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਪੈਂਤੀ, ਦੋ ਹਜ਼ਾਰ ਪੰਦਰਾਂ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ ਦਾ। ਕੰਡੀਸ਼ਨ ਟਰੈਕਟਰ ਦੀ ਬਹੁਤ ਬਿਲਕੁਲ ਸਾਫ ਸੁਥਰੀ ਆ। ਇਹਦੇ ਨਾਲ ਖੜਾ ਜੀ ਮੈਸੀ ਦੋ ਸੌ ਇਕਤਾਲੀ, ਸੋਲਾਂ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਕੀਮਤ। ਅਗਲੇ ਟਾਇਰ ਨਵੇਂ, ਪਿਛਲੇ ਹੈਗੇ ਆ ਜੀ ਪੰਤਾਲੀ ਕੁ ਪੈਸੇ, ਚਾਲੀ ਪੰਤਾਲੀ ਪੈਸੇ ਹੋਣਗੇ ਲਗਭਗ। ਇਹਦੇ ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਪੰਦਰਾਂ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਕੀਮਤ ਆ। ਪਿਛਲੇ ਟਾਇਰ ਹੈਗੇ ਆ ਜੀ ਸੋਲਾਂ ਨੌ ਅਠਾਈ ਦੇ। ਦੋਸਤੋ, ਇੱਕ ਲੋਡਰ ਖੜਾ ਜੀ ਜੌਂਡੀਅਰ ਟਰੈਕਟਰ ਤੇ ਲੱਗਿਆ ਹੋਇਆ। ਟਰੈਕਟਰ ਆ ਜੀ ਪੰਜਾਹ ਪੰਤਾਲੀ ਤੇ ਟਰੈਕਟਰ ਮਾਡਲ ਹੈਗਾ ਦੋ ਹਜ਼ਾਰ ਚੌਦਾਂ ਤੇ ਕੀਮਤ ਹੈਗੀ ਆ ਜੀ ਸਾਢੇ ਪੰਜ ਲੱਖ ਰੁਪਈਆ। ਸੋ ਇਹਨਾਂ ਦਾ ਨੰਬਰ ਤੁਹਾਨੂੰ ਦੇ ਦਾਂਗੇ, ਤੁਸੀਂ ਜ਼ਿਆਦਾ ਜਾਣਕਾਰੀ ਲਈ ਫੋਨ ਕਰਕੇ ਪੁੱਛ ਸਕਦੇ ਹੋ। ਇਹਦੇ ਨਾਲ ਖੜੇ ਸੋਨਾਲੀਕਾ ਡੀ I ਸੱਤ ਸੌ ਚਾਲੀ ਡਬਲ ਕਲੱਚ, ਦਸ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਕੀਮਤ। ਅੱਗੇ ਖੜਾ ਜੀ ਆਇਸ਼ਰ ਦੋ ਸੌ ਇਕਤਾਲੀ, ਬਾਈ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਮੁੱਲ ਟਰੈਕਟਰ ਦਾ। ਪਿਛਲੇ ਟਾਇਰ ਹੈਗੇ ਪਚਾਸੀ ਨੱਬੇ ਪੈਸੇ, ਅਗਲੇ ਚਾਲੀ ਕੁ ਪੈਸੇ। ਅੱਗੇ ਆ ਗਏ ਜੀ ਮਹਿੰਦਰਾ ਛੇ ਸੌ ਪੰਜ, ਮਾਡਲ ਟਰੈਕਟਰ ਦਾ ਹੈਗਾ ਜੀ ਦੋ ਹਜ਼ਾਰ ਗਿਆਰਾਂ, ਕੀਮਤ ਤਿੰਨ ਲੱਖ ਸੱਠ ਹਜ਼ਾਰ ਰੁਪਈਆ। ਫਾਈਬਰ ਵਗੈਰਾ ਲੱਗੀ ਹੋਈ। ਇਹਦੇ ਨਾਲ ਖੜਾ ਜੀ ਪਾਵਰ ਟਰੈਕ ਚਾਰ ਸੌ ਉਨਤਾਲੀ, ਦੋ ਹਜ਼ਾਰ ਦਸ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਮੁੱਲ। ਇਹਦੇ ਨਾਲ ਖੜਾ ਹੈ ਜੀ ਮਹਿੰਦਰਾ ਦੋ ਸੌ ਪੈਂਹਠ, ਮਾਡਲ ਹੈਗਾ ਟਰੈਕਟਰ ਦਾ ਦੋ ਹਜ਼ਾਰ ਬਾਈ, ਕੀਮਤ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ। ਅੱਗੇ ਖੜਾ ਜੀ ਫਾਰਮ ਟਰੈਕ ਸੱਠ ਪਚਵੰਜਾ, ਮਾਡਲ ਦੋ ਹਜ਼ਾਰ ਤੇਰਾਂ, ਕੀਮਤ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਪਾਵਰ ਸਟੀਅਰਿੰਗ, ਟਰੈਕਟਰ ਬਿਲਕੁਲ ਓਰੀਜਨਲ ਰੰਗ ਪੇਂਟ ਦਾ ਜੀ। ਸੋ ਅੱਗੇ ਖੜਾ ਹੈ ਜੀ ਜੌਨ ਡੀਅਰ ਤਰਵੰਜਾ ਦਸ, ਮਾਡਲ ਦੋ ਹਜ਼ਾਰ ਅੱਠ, ਕੀਮਤ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ। ਟਰੈਕਟਰ ਬਹੁਤ ਹੀ ਸੋਹਣਾ ਹੈ। ਅੱਗੇ ਆ ਗਏ ਜੀ ਨਿਊ ਹਾਲੈਂਡ ਛੱਤੀ ਤੀਹ ਸੁਪਰ, ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਰੁਪਈਆ। ਟੋਪ ਮਾਡਲ ਆ ਟਰੈਕਟਰ।
ਫਿਰ ਮੈਨੂੰ ਕੀ ਲੋੜ ਆ ਬਈ ਕਿਸੇ ਨਾਲ ਲੜਨ ਦੀ?
ਇਹਦੇ ਨਾਲ ਖੜਾ ਹੈ ਜੀ ਏਸ, ਦੋ ਹਜ਼ਾਰ ਅਠਾਰਾਂ ਮਾਡਲ, ਤਿੰਨ ਲੱਖ ਤੀਹ ਹਜ਼ਾਰ ਰੁਪਏ ਕੀਮਤ ਆ ਟਰੈਕਟਰ ਦੀ। ਸੋ ਰੰਗ ਪੇਂਟ ਦੀ ਕੰਡੀਸ਼ਨ ਤੇ ਟਾਇਰਾਂ ਦੀ ਤੁਹਾਡੇ ਸਾਹਮਣੇ ਹੈ ਜੀ। ਬਹੁਤ ਸਾਫ ਸੁਥਰਾ ਟਰੈਕਟਰ। ਇਹਦੇ ਨਾਲ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਵੀਹ ਹਜ਼ਾਰ ਰੁਪਏ ਕੀਮਤ ਆ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਟਰੈਕਟਰ ਮਾਡਲ ਹੈਗਾ ਜੀ ਦੋ ਹਜ਼ਾਰ ਵੀਹ ਤੇ ਕੀਮਤ ਛੇ ਲੱਖ ਚਾਲੀ ਹਜ਼ਾਰ ਰੁਪਈਆ। ਟਰੈਕਟਰ ਦੇ ਮਗਰਾਡਾਂ ਦੇ ਵਿੱਚ ਕੰਪਾਊਂਡ ਵਗੈਰਾ ਵੱਜਿਆ ਹੋਇਆ ਹੈ, ਸਾਫ ਸੁਥਰਾ ਟਰੈਕਟਰ। ਤੇ ਅੱਗੇ ਖੜਾ ਹੈ ਜੀ ਨਿਊ ਹਾਲੈਂਡ ਛੱਤੀ ਤੀਹ, ਮਾਡਲ ਦੋ ਹਜ਼ਾਰ ਦਸ, ਕੀਮਤ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ। ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਦੇ ਵਿੱਚ ਹੈ ਟਰੈਕਟਰ। ਅੱਗੇ ਖੜਾ ਜੀ ਸੋਨਾਲੀਕਾ D I ਪੈਂਤੀ, ਮਾਡਲ ਦੋ ਹਜ਼ਾਰ ਅੱਠ, ਕੀਮਤ ਦੋ ਲੱਖ ਸੱਤਰ ਹਜ਼ਾਰ ਰੁਪਈਆ, ਡਬਲ ਕਲੱਚ, ਪੰਜਾਬ ਨੰਬਰ ਹੈ ਜੀ। ਟਾਇਰ ਹੈਗੇ ਜੀ ਪਚਾਸੀ ਨੱਬੇ ਪੈਸੇ। ਇਹਦੇ ਨਾਲ ਖੜਾ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ, ਪੰਜਾਬ ਨੰਬਰ। ਸੋ ਦੋਸਤੋ, ਅੱਗੇ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਆ। ਤੇ ਇਹ ਸੀ ਅੱਜ ਦੀ ਮੰਡੀ ਦੇ ਟਰੈਕਟਰ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।